ਪੰਜਾਬ 'ਚ ਆਪ ਦੇ ਯੂਥ ਪ੍ਰਧਾਨ ਖਿਲਾਫ FIR ਦਰਜ। ਫਰਜ਼ੀ ਸਰਟੀਫਿਕੇਟ ਦੇ ਨਾਲ ਕੀਤੀ LLB, ਆਪਣੀ ਹੀ ਸ਼ਿਕਾਇਤ ਦੇ ਵਿੱਚ ਫਸਿਆ ਯੂਥ ਪ੍ਰਧਾਨ। Ludhiana ਵਿੱਚ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਕਾਰਜਕਾਰੀ ਪ੍ਰਧਾਨ ਪਰਮਿੰਦਰ ਸਿੰਘ ਸੰਧੂ ਨੂੰ ਥਾਣਾ ਡਿਵੀਜ਼ਨ ਨੰਬਰ 5 ਵਿੱਚ ਸਾਲ 2022 ਦੇ ਵਿੱਚ ਦਰਜ ਹੋਏ ਕੇਸ ਵਿੱਚ ਪੁਲਿਸ ਨੇ ਹੁਣ ਨਾਮਜ਼ਦ ਕੀਤਾ ਹੈ। ਸੰਧੂ ਤੇ LLB ਕਰਨ ਲਈ 12ਵੀਂ ਜਮਾਤ ਪਾਸ ਕਰਨ ਦੇ ਜਾਅਲੀ ਸਰਟੀਫਿਕੇਟ ਦੀ ਵਰਤੋਂ ਕਰਨ ਦਾ ਦੋਸ਼ ਹੈ। ਆਪ ਆਗੂ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਸੰਧੂ ਆਪ ਦੇ ਸੀਨੀਅਰ ਆਗੂਆਂ ਤੇ ਕਈ ਬੋਰਡਾਂ ਦੇ ਚੇਅਰਮੈਨ ਦੇ ਬਹੁਤ ਕਰੀਬੀ ਨੇ। ਸੰਧੂ ਇਸ ਸਾਲ ਤੋਂ ਪਹਿਲਾਂ ਅਕਾਲੀ ਦਲ ਬਾਦਲ ਵਿੱਚ ਸਨ। ਦੋਸ਼ੀ ਪਰਮਿੰਦਰ ਸਿੰਘ ਸੰਧੂ ਵਾਸੀ ਗੋਪਾਲ ਨਗਰ ਟਿੱਬਾ ਰੋਡ ਨੇ ਖੁਦ ਐਡਵੋਕੇਟ ਦੀਪਕ ਪ੍ਰਜਾਪਤੀ ਖਿਲਾਫ ਥਾਣਾ ਡਿਵੀਜ਼ਨ ਨੰਬਰ 5 ਵਿੱਚ 11 ਨਵੰਬਰ 2022 ਨੂੰ FIR ਦਰਜ ਕਰਵਾਈ ਸੀ, ਜਿਸ ਵਿੱਚ ਦੋਸ਼ ਲਗਾਇਆ ਸੀ ਕਿ ਦੀਪਕ ਨੇ ਉਸ ਨੂੰ ਕਾਨੂੰਨ ਦੀ ਪ੍ਰੈਕਟਿਸ ਕਰਨ ਲਈ ਜਾਅਲੀ ਲਾਇਸੈਂਸ ਮੁਹੱਈਆ ਕਰਵਾਇਆ ਸੀ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਾ ਕਿ ਪਰਮਿੰਦਰ ਸਿੰਘ ਸੰਧੂ ਵੱਲੋਂ ਤਿਆਰ ਕੀਤਾ 12ਵੀਂ ਜਮਾਤ ਦਾ ਸਰਟੀਫਿਕੇਟ ਜਾਅਲੀ ਸੀ। ਪੁਲਿਸ ਨੇ ਮੁਲਜ਼ਮ ਖਿਲਾਫ ਉਸੇ FIR ਵਿੱਚ ਕੇਸ ਦਰਜ ਕਰ ਲਿਆ ਜੋ ਉਸਨੇ ਦਰਜ ਕਰਵਾਈ ਸੀ। ਪੁਲਿਸ ਨੇ ਇਹ ਕਾਰਵਾਈ ਐਡਵੋਕੇਟ ਡੇਵਿਡ ਗਿੱਲ ਦੀ ਸ਼ਿਕਾਇਤ ਤੋਂ ਬਾਅਦ ਕੀਤੀ ਹੈ। ਐਡਵੋਕੇਟ ਗਿੱਲ ਨੇ 30 ਜਨਵਰੀ 2023 ਨੂੰ ਦਰਜ ਕਰਵਾਈ ਆਪਣੀ ਸ਼ਿਕਾਇਤ ਵਿੱਚ ਦੋਸ਼ ਲਗਾਇਆ ਸੀ ਕਿ ਮੁਲਜ਼ਮ ਪਰਮਿੰਦਰ ਸਿੰਘ ਸੰਧੂ ਵੱਲੋਂ LLB ਵਿੱਚ ਦਾਖਲਾ ਲੈਣ ਲਈ ਤਿਆਰ ਕੀਤਾ ਗਿਆ 12ਵੀਂ ਜਮਾਤ ਦਾ ਸਰਟੀਫਿਕੇਟ ਜਾਅਲੀ ਹੈ। ਪੁਲਿਸ ਅਨੁਸਾਰ ਸੰਧੂ ਨੇ LLB ਵਿੱਚ ਦਾਖਲੇ ਲਈ ਦਿੱਲੀ Board of Senior Secondary Education ਵੱਲੋਂ ਜਾਰੀ 12ਵੀਂ ਜਮਾਤ ਦੇ ਸਰਟੀਫਿਕੇਟ ਦੀ ਵਰਤੋਂ ਕੀਤੀ ਸੀ। ਪੁੱਛ ਪੜਤਾਲ ਦੌਰਾਨ ਉਸਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨਾਂ ਵਿੱਚ ਇਹ ਵੀ ਦੱਸਿਆ ਕਿ ਉਸਨੇ 2008 ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਤੋਂ 12ਵੀਂ ਪਾਸ ਕੀਤੀ ਸੀ, ਪਰ ਜਨਵਰੀ 2020 ਵਿੱਚ ਉਸ ਦਾ ਸਰਟੀਫਿਕੇਟ ਗੁੰਮ ਹੋ ਗਿਆ। ਜਦੋਂ ਪੁਲਿਸ ਨੇ ਬੋਰਡ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਸੰਧੂ 2008 ਵਿੱਚ 12ਵੀਂ ਵਿੱਚ ਫੇਲ ਹੋ ਗਿਆ ਸੀ। ਦਿੱਲੀ Board of Senior Secondary Education ਵੱਲੋਂ ਜਾਰੀ ਸਰਟੀਫਿਕੇਟ ਫਰਜ਼ੀ ਹੈ। ਐਡਵੋਕੇਟ ਗਿੱਲ ਨੇ ਕਿਹਾ ਕਿ ਸਿਆਸੀ ਦਬਾਅ ਕਾਰਨ ਪੁਲਿਸ ਸੰਧੂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ। ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਹੀ ਸੰਧੂ ਨੂੰ ਨਾਮਜ਼ਦ ਕੀਤਾ ਗਿਆ। ਜਾਂਚ ਤੋਂ ਬਾਅਦ ਹੁਣ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਮੁਲਜ਼ਮਾਂ ਖਿਲਾਫ IPC ਦੀ ਧਾਰਾ 420 ਯਾਨੀ ਕਿ ਧੋਖਾਧੜੀ, 465 ਯਾਨੀ ਕਿ ਜਾਲਸਾਜ਼ੀ, 467 ਕੀਮਤੀ ਜ਼ਮਾਨਤ, ਵਸੀਅਤ ਆਦਿ ਦੀ ਜਾਲਸਾਜ਼ੀ, 468 ਧੋਖਾਧੜੀ ਦੇ ਮਕਸਦ ਨਾਲ ਜਾਲਸਾਜ਼ੀ ਅਤੇ ਧਾਰਾ 465 ਤਹਿਤ ਕੇਸ ਦਰਜ ਕੀਤਾ ਹੈ। ਧਾਰਾ 471 ਜਾਅਲੀ ਦਸਤਾਵੇਜ਼ ਜਾਂ ਇਲੈਕਟ੍ਰੋਨਿਕ ਇੱਕ ਕੇਸ ਰਿਕਾਰਡ ਨੂੰ ਅਸਲੀ ਵਜੋਂ ਵਰਤਣਾ ਦੇ ਤਹਿਤ ਦਰਜ ਕੀਤਾ ਗਿਆ ਹੈ। ਦੀਪਕ ਪ੍ਰਜਾਪਤੀ ਦੇ ਖਿਲਾਫ 11 ਨਵੰਬਰ 2022 ਨੂੰ ਦਰਜ ਕੀਤੀ ਗਈ FIR ਵਿੱਚ ਦੋਸ਼ੀ ਨੂੰ ਨਾਮਜ਼ਦ ਕੀਤਾ ਗਿਆ ਸੀ।
ਕੀ ਨਾਮ ਹੈ?
ਮੇਰਾ ਨਾਮ ਜੀ ਡੇਵਿਡ ਗਿੱਲ ਹੈ, ਮੈਂ ਡਿਸਟ੍ਰਿਕਟ ਕੋਰਟ Ludhiana ਦੇ ਵਿੱਚ ਪ੍ਰੈਕਟਿਸ ਕਰਦਾ ਜੀ।
ਸਰ, ਕੀ ਮਾਮਲਾ ਆਇਆ ਹੈ ਆਮ ਆਦਮੀ ਪਾਰਟੀ ਦਾ?
ਮਾਮਲਾ ਜੀ ਇੱਦਾਂ ਹੈ ਕਿ ਇੱਕ 4 ਸਾਲ ਤੋਂ ਮੇਰੀ ਇੱਕ ਕੰਪਲੇਂਟ ਚੱਲ ਰਹੀ ਸੀ, ਜਾਅਲੀ ਵਕੀਲ ਹੈ ਪਰਮਿੰਦਰ ਸਿੰਘ ਸੰਧੂ, ਵੀ ਇਹਦੇ ਡਾਕੂਮੈਂਟਸ ਜਿਹੜੇ ਨੇ ਉਹ ਫੇਕ ਨੇ, ਫੇਕ ਡਾਕੂਮੈਂਟਸ ਬਣਾ ਕੇ ਇਹ ਜਿਹੜਾ ਹੈ ਡਿਸਟ੍ਰਿਕਟ ਕੋਰਟਸ ਦੇ ਵਿੱਚ ਇਹਨੇ ਪ੍ਰੈਕਟਿਸ ਕੀਤੀ ਔਰ ਡਿਸਟ੍ਰਿਕਟ ਕੋਰਟਸ ਦਾ ਇਹਨੇ ਇਲੈਕਸ਼ਨ ਲੜਿਆ ਔਰ ਇਲੈਕਸ਼ਨ ਲੜ ਕੇ ਡਿਸਟ੍ਰਿਕਟ ਕੋਰਟ ਦੇ ਵਿੱਚ ਇਹ ਬੀਇੰਗ ਏ ਐਗਜ਼ੀਕਿਊਟਿਵ ਮੈਂਬਰ ਵੀ ਇੱਥੇ ਕੰਮ ਕੀਤਾ ਇਹਨੇ। ਉਹ ਐਪਲੀਕੇਸ਼ਨ ਜਿਹੜੀ ਸੀ ਉਹ ਮੈਂ ਦਿੱਤੀ ਸੀ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਨੂੰ, ਜਿਹੜੀ ਸਾਡੀ ਵਕੀਲਾਂ ਦੀ ਮੇਨ ਬਾਡੀ ਹੈ। ਉਹ ਐਪਲੀਕੇਸ਼ਨ ਦੇ ਵਿੱਚ ਇਨਵੈਸਟੀਗੇਸ਼ਨ ਹੋਈ। ਇਨਵੈਸਟੀਗੇਸ਼ਨ ਦੇ ਦੌਰਾਨ ਹੀ ਮੈਂ ਫਿਰ 2 ਅਗਸਤ 2022 ਨੂੰ ਇਹ ਐਪਲੀਕੇਸ਼ਨ ਜਿਹੜੀ ਸੀ ਪੁਲਿਸ ਨੂੰ ਵੀ ਮੂਵ ਕਰਤੀ ਸੀ ਇਹਦੇ ਖਿਲਾਫ ਵੀ ਇਹ ਜਾਲੀ ਡਾਕੂਮੈਂਟਸ ਦੇ ਆਧਾਰ ਤੇ ਪ੍ਰੈਕਟਿਸ ਕਰ ਰਿਹਾ, ਇਹਦੇ ਖਿਲਾਫ ਜਿਹੜਾ ਹੈ ਕਾਰਵਾਈ ਕੀਤੀ ਜਾਵੇ। ਤੇ ਉਹ ਫਿਰ 10 ਅਗਸਤ ਨੂੰ ਬਾਰ ਕੌਂਸਲ ਨੇ ਆਰਡਰ ਕਰਤਾ ਸੀ, ਜਿਹਦੇ ਵਿੱਚ 140 ਐਡਵੋਕੇਟਸ ਜਿਹੜੇ ਸੀ ਉਹ ਫੇਕ ਪਾਏ ਗਏ ਸੀ। ਪਰ ਉਹਦੇ ਵਿੱਚ ਕੁਝ ਇਹੋ ਜਿਹੇ ਐਡਵੋਕੇਟਸ ਦੇ ਨਾਂ ਵੀ ਆ ਗਏ ਸੀ ਜਿਹੜੇ ਕਿ ਗਲਤੀ ਨਾਲ ਪੈ ਗਏ ਸੀ। ਬਾਅਦ 'ਚ ਉਹਨਾਂ ਨੂੰ ਸਾਰਿਆਂ ਨੂੰ ਛਾਂਟ ਕੇ ਟੋਟਲ ਲਿਸਟ ਰਹਿ ਗਈ ਸੀ 64 ਦੀ। 64 ਦੇ ਵਿੱਚ ਸੀ ਪਰਮਿੰਦਰ ਸਿੰਘ ਸੰਧੂ ਦਾ ਨਾਮ ਵੀ। ਲੇਕਿਨ ਕਿਉਂ ਜੋ ਉਨੀ ਦੇਰ ਦੇ ਵਿੱਚ ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਸੀ ਔਰ ਜੁਆਇਨ ਕਰਨ ਦੇ ਕਰਕੇ, ਆਮ ਆਦਮੀ ਪਾਰਟੀ ਵਿੱਚ ਹੋਣ ਕਰਕੇ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਸੀ, ਕਦੇ ਇੱਕ ਅਫਸਰ ਨੂੰ ਮਿਲਦੇ ਸੀ, ਦੂਜੇ ਨੂੰ ਮਿਲਦੇ ਸੀ, ਇੱਕ ਸੀਪੀ ਕੋਲ ਜਾਂਦੇ ਸੀ। ਕਈ ਮੀਟਿੰਗਾਂ ਸਾਡੀਆਂ ਸੀਪੀ ਨਾਲ ਹੋਈਆਂ, ਅਫਸਰਾਂ ਨਾਲ ਹੋਈਆਂ, ਪਰ ਪਾਰਟੀ ਦੇ ਪ੍ਰੈਸ਼ਰ ਕਰਕੇ ਲੋਕਲ ਇੱਕ ਦੋ ਐਮਐਲਏ ਇਹਦਾ ਸਾਥ ਦੇ ਰਹੇ ਸੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਉਹਦੀ ਸੱਜੀ ਬਾਂਹ ਹੈ ਪਰਮਿੰਦਰ ਸਿੰਘ, ਉਹ ਬੜਾ ਸਾਥ ਦੇ ਰਹੇ ਸੀ, ਜਿਹਦੇ ਕਰਕੇ ਪਰਚਾ ਰਜਿਸਟਰਡ ਨਹੀਂ ਹੋ ਪਾ ਰਿਹਾ ਸੀ। ਐਂਡ ਤੇ ਫਿਰ ਅਸੀਂ ਜਿਹੜਾ 156(3) ਦੀ ਇੱਕ ਕੰਪਲੇਂਟ ਮੂਵ ਕੀਤੀ ਹੈਗੀ ਹੈ ਇੱਥੇ ਕੋਰਟ ਦੇ ਵਿੱਚ, ਜੁਡੀਸ਼ੀਅਲ ਕੋਰਟ ਦੇ ਵਿੱਚ ਕਰਕੇ ਅਸੀਂ ਉਸ ਤੋਂ ਬਾਅਦ ਇੱਕ ਅਸੀਂ ਰਿਟ ਪਟੀਸ਼ਨ ਪਾਈ ਹੈਗੀ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੀ ਰਿਟ ਪਟੀਸ਼ਨ ਦੇ ਵਿੱਚ ਐਂਡ ਦੇ ਉੱਤੇ ਇਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ, ਜਿਹਦੇ ਤੋਂ ਸਾਨੂੰ ਪਤਾ ਲੱਗਾ ਕਿ ਇਸ ਰਿਪੋਰਟ ਦੇ ਮੁਤਾਬਕ ਇਹ ਬੰਦਾ, ਆਹ ਰਿਪੋਰਟ ਕੱਢ ਕੇ ਦੇਣਾ ਜੀ, ਇਹ ਬੰਦਾ ਜਿਹੜਾ ਹੈ ਇਹਦੇ ਖਿਲਾਫ ਜਿਹੜਾ ਹੈ 420, 65, 67, 68, 71 ਦੀ ਪ੍ਰੋਸੀਡਿੰਗ ਕਰਨ ਦੇ ਵਾਸਤੇ ਐਸਐਚਓ ਨੇ ਕਮਿਸ਼ਨਰ ਦੇ ਕੋਲੋਂ ਜਿਹੜਾ ਹੈ ਪਰਮਿਸ਼ਨ ਮੰਗੀ ਸੀ ਇਸ ਰਿਪੋਰਟ ਦੇ ਮੁਤਾਬਕ। ਇਹ ਰਿਪੋਰਟ ਜਿਹੜੀ ਹੈ ਹਾਈ ਕੋਰਟ ਦੇ ਵਿੱਚ with the affidavit of ACP Civil Line ਜਿਹੜਾ ਸੀ ਉੱਥੇ ਸਬਮਿਟ ਕੀਤਾ ਗਿਆ ਇਹ ਰਿਪੋਰਟ। ਇਹਦੇ ਵਿੱਚ ਦੋ ਰਿਪੋਰਟਾਂ ਨੇ। ਇੱਕ ਰਿਪੋਰਟ ਦੇ ਵਿੱਚ ਐਸਐਚਓ, ਏਸੀਪੀ, ਏਡੀਸੀਪੀ ਤੇ ਸੀਪੀ ਅਲੱਗ ਨੇ, ਉਹ ਅਲੱਗ ਇਨਕੁਆਇਰੀ ਹੋਈ। ਇੱਕ ਫਿਰ ਫਰਦਰ ਆਬਜੈਕਸ਼ਨ ਲਗਾਏ ਡੀਏ ਲੀਗਲ ਨੇ, ਕਿਉਂਕਿ ਡੀਏ ਲੀਗਲ ਇਹਨਾਂ ਨੇ ਮੈਨੇਜ ਕਰ ਲਿਆ ਸੀ। ਜੱਗੀ ਜਿਹੜਾ ਡੀਏ ਲੀਗਲ ਹੈ, ਪੁਨੀਤ ਜੱਗੀ, ਉਹ ਮੈਨੇਜ ਕਰ ਲਿਆ ਸੀ, ਜਿਹਦੇ ਕਰਕੇ ਇਹਨਾਂ ਨੇ ਉਹਨੇ ਆਬਜੈਕਸ਼ਨ ਲਾ ਦਿੱਤੇ। ਆਬਜੈਕਸ਼ਨ ਜਿਹੜੇ ਸੀ ਫਿਰ ਬਾਅਦ ਦੇ ਵਿੱਚ ਪੁਲਿਸ ਨੇ ਕਲੀਅਰ ਕੀਤੇ, ਕਲੀਅਰ ਕਰਕੇ ਆਬਜੈਕਸ਼ਨ ਵਾਪਸ ਫਾਈਲ ਭੇਜੀ, ਲੇਕਿਨ ਫਿਰ ਵੀ ਜਿਹੜਾ ਹੀ ਐਫਆਈਆਰ ਰਜਿਸਟਰਡ ਨਹੀਂ ਹੋਈ।
ਤੇ ਐਂਡ ਤੇ ਹੋਇਆ ਜੀ, ਅਸੀਂ ਅੱਕ ਕੇ ਹੁਣ ਜਦੋਂ ਹਾਈ ਕੋਰਟ ਦਾ ਵੀ ਕਾਫੀ ਪ੍ਰੈਸ਼ਰ ਸੀ, ਰਿਪੋਰਟ ਵੀ ਸਬਮਿਟ ਹੋ ਗਈ ਸੀ, ਲੇਕਿਨ ਫਿਰ ਵੀ ਇਹਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ ਸੀ। ਅਸੀਂ ਫਿਰ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਟੀਸ਼ਨ ਪਾਈ 27 ਮਾਰਚ ਨੂੰ। ਇਸੇ 27 ਮਾਰਚ ਨੂੰ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਟੀਸ਼ਨ ਪਾਈ ਸੀ। 28 ਤਰੀਕ ਨੂੰ ਮੈਨੂੰ ਰਿਵਰਟ ਆ ਗਿਆ ਸੀ ਕਿ ਤੁਹਾਡੀ ਜਿਹੜੀ ਪ੍ਰੋਬਲਮ ਵਾਸਤੇ ਜਿਹੜਾ ਹੈ ਉਹ ਅਸੀਂ ਅੱਗੇ ਨੋਟਿਸ ਕਰਤਾ ਹੈ, ਔਰ 29 ਤਰੀਕ ਨੂੰ ਸੀਪੀ Ludhiana ਨੇ ਆਰਡਰ ਕਰਤੇ ਇਹਦੇ ਤੇ FIR ਕਰਨ ਦੇ, ਔਰ 30 ਤਰੀਕ ਨੂੰ ਇਹਦੇ ਤੇ ਜਿਹੜੀ ਹੈ ਇਹ ਮਾਮਲਾ ਦਰਜ ਕਰ ਲਿਆ ਗਿਆ।
ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ, ਕਿਹੜੀ ਕਿਹੜੀ ਧਾਰਾ ਲੱਗੀ?
ਇਹਦੇ ਧਾਰਾ ਲੱਗੀਆਂ ਜੀ 420, 465, 67, 68, 71।
ਅੱਛਾ ਜੀ।
ਕਿਹੜੇ ਥਾਣੇ ਹੋਇਆ ਪਰਚਾ ਦਰਜ?
ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਇਹਦੇ ਖਿਲਾਫ ਪਰਚਾ ਦਰਜ ਹੋਇਆ ਜੀ। ਤੇ ਹੁਣ ਫਰਦਰ ਇਹਦੀ ਗ੍ਰਿਫਤਾਰੀ ਦੇ ਲਈ ਅਸੀਂ ਜਿਹੜਾ ਹੈ ਮੰਗ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਨਾ ਹੋਵੇ ਕਿਤੇ 4 ਸਾਲ ਸਾਨੂੰ ਇਹਦੇ ਤੇ ਪਰਚਾ ਰਜਿਸਟਰਡ ਕਰਾਉਣ ਨੂੰ ਲੱਗ ਗਏ ਤੇ ਅੱਗੇ ਗ੍ਰਿਫਤਾਰ ਹੀ ਨਾ ਕਰਨ ਇਹਨੂੰ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ।
ਪਹਿਲੇ ਵੀ ਮਾਮਲਾ ਉੱਠਿਆ ਸੀ, ਪਹਿਲੇ ਵੀ ਇਹਦਾ ਨਾਮ ਇਨਕਲੂਡ ਸੀ?
ਇਨਕਲੂਡ ਸੀ ਇਹਦਾ ਨਾਮ, ਪਰ ਦਬਾ ਦਿੱਤਾ ਗਿਆ ਜੀ। ਪੋਲੀਟੀਕਲ ਪ੍ਰੈਸ਼ਰ ਥੱਲੇ ਜਿਹੜਾ ਸੀ ਇਹਦਾ ਨਾਮ ਦਬਾ ਦਿੱਤਾ ਗਿਆ ਸੀ, ਲੇਕਿਨ ਅਸੀਂ ਆਪਣੀ ਕੋਸ਼ਿਸ਼ ਨਹੀਂ ਛੱਡੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਰਹੇ, ਔਰ ਜਿਹੜਾ ਅੱਜ ਨਤੀਜਾ ਸਾਡੇ ਸਾਹਮਣੇ ਆ ਕਿ ਅਸੀਂ ਜਿਹੜਾ ਇਹਦੇ ਖਿਲਾਫ FIR ਕਰਾਉਣ ਦੇ ਵਿੱਚ ਕਾਮਯਾਬ ਹੋਏ।
ਇਹ ਹਾਈ ਕੋਰਟ ਤੋਂ ਹੈ ਮਾਮਲਾ?
ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਸੀ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਪਟੀਸ਼ਨ ਦਿੱਤੀ ਸੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬੜਾ ਸਟਰੋਂਗ ਨੋਟਿਸ ਲਿਆ ਇਹਦੇ ਤੇ, ਜਿਸ ਤੋਂ ਬਾਅਦ ਕਮਿਸ਼ਨਰ ਆਫ ਪੁਲਿਸ ਨੇ ਜਿਹੜਾ ਇਹ ਤੇ ਐਕਸ਼ਨ ਲਿਆ।
ਅੱਛਾ, ਜਾਅਲੀ ਜਿਹੜੀ ਸਰਟੀਫਿਕੇਟ ਆ ਜਿਹੜੀ ਤੁਸੀਂ, ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਮੇਰੇ ਵੱਲੋਂ ਕੰਪਲੇਂਟ ਦਿੱਤੀ ਗਈ ਸੀ। ਇਹਦਾ 2008 ਦੇ ਵਿੱਚ ਕਹਿੰਦਾ ਮੈਂ ਪਲੱਸ 2 ਪਾਸ ਕੀਤੀ ਸੀ, ਉਸ ਤੋਂ ਬਾਅਦ ਮੈਂ ਜਿਹੜਾ ਹੈ ਲਾਅ ਕਰਨ ਲੱਗ ਗਿਆ ਸੀ, ਜਦ ਕਿ ਪਲੱਸ 2 2008 ਦੇ ਵਿੱਚ ਇਹ ਫੇਲ ਸੀ ਪੰਜਾਬ ਬੋਰਡ ਚੋਂ।
ਫਰਦਰ ਕੀ ਕਾਰਵਾਈ ਦੀ ਮੰਗ?
ਫਰਦਰ ਇਹੀ ਕਾਰਵਾਈ ਦੀ ਮੰਗ ਹੈ ਜੀ, ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ, ਅਰੈਸਟ ਕਰਨ ਤੋਂ ਬਾਅਦ ਜਿਹੜਾ ਅੱਗੇ ਕਾਰਵਾਈ ਕਰਨ ਵੀ ਇਹਨੇ ਕਿਸ ਤਰ੍ਹਾਂ ਇਹ ਜਾਅਲੀ ਸਰਟੀਫਿਕੇਟ ਬਣਾਏ, ਕਿਹਦੇ ਰਾਹੀਂ ਬਣਾਏ ਜਾਂ ਕਿਹਦੇ ਥਰੂ ਇਹਨੇ ਸਾਰਾ ਕੁਝ ਮੈਨੇਜ ਕੀਤਾ ਹੈ, ਔਰ ਕਿਸ ਤਰ੍ਹਾਂ ਇਹ ਬਾਰ ਐਸੋਸੀਏਸ਼ਨ ਦਾ ਮੈਂਬਰ ਤੱਕ ਬਣ ਗਿਆ, ਔਰ ਮੈਂਬਰ ਬਣਨ ਤੋਂ ਬਾਅਦ ਬਾਰ ਐਸੋਸੀਏਸ਼ਨ ਦੇ ਵਿੱਚ ਜਿਹੜੇ ਵਕੀਲਾਂ ਦੇ ਡਾਕੂਮੈਂਟਸ ਹੁੰਦੇ ਨੇ ਸਾਡੇ ਸਾਰਿਆਂ ਦੇ, ਉਹ ਡਾਕੂਮੈਂਟਸ ਵੀ ਇਹਨੇ ਗਾਇਬ ਕਰਤੇ ਮੈਂਬਰ ਬਣਨ ਤੋਂ ਬਾਅਦ। ਤੋ ਇਹ ਇਨਕੁਆਇਰੀ ਦਾ ਮੈਟਰ ਹੈ, ਔਰ ਇਹਦੇ ਤੋਂ ਇਲਾਵਾ ਵੀ ਬਹੁਤ ਸਾਰੇ ਹੋਰ ਐਡਵੋਕੇਟ ਹੈਗੇ ਨੇ ਜਿਹੜੇ ਜਾਅਲੀ ਡਿਗਰੀਆਂ ਉੱਥੇ ਇੱਥੇ ਪ੍ਰੈਕਟਿਸ ਕਰ ਰਹੇ ਨੇ।
ਜਿਹੜੇ ਜਾਅਲੀ ਤੁਸੀਂ ਕਹਿ ਰਹੇ ਡਿਗਰੀ ਪ੍ਰੈਕਟਿਸ ਕਰ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਾਰਵਾਈ ਕੋਈ ਕੀਤੀ ਜਾ ਰਹੀ ਹੈ ਹੁਣ?
ਬਿਲਕੁਲ, ਮੈਂ ਕੋਰਟ ਤੋਂ ਮੰਗ ਕੀਤੀ ਹੈ, ਹਾਈ ਕੋਰਟ ਤੋਂ, ਕਿ ਇਹਦੇ ਵਿੱਚ CBI ਦੀ ਇਨਕੁਆਇਰੀ ਲਗਾਈ ਜਾਏ, ਕਿਉਂਕਿ ਮਾਮਲਾ ਬਹੁਤ ਵੱਡਾ ਹੈ, ਬੜੇ ਵੱਡੀਆਂ ਵੱਡੀਆਂ ਜਿਹੜੀਆਂ ਮੱਛੀਆਂ ਨੇ ਉਹਦੇ ਵਿੱਚ ਕਾਬੂ ਆਉਣੀਆਂ ਨੇ, ਜਿਹਦੇ ਕਰਕੇ ਪੁਲਿਸ ਤੋਂ ਇਹ ਕਾਰਵਾਈ ਕੀਤੀ ਜਾਣੀ ਸੰਭਵ ਨਹੀਂ ਹੈ। ਪੁਲਿਸ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰਦੀ ਹੈ ਹਮੇਸ਼ਾ, ਉਹ ਇਸ ਕਰਕੇ ਉਹ ਕਾਰਵਾਈ ਕਰ ਪਾਣਗੇ ਇਹਦੇ ਤੇ ਮੈਨੂੰ ਬਹੁਤ ਜ਼ਿਆਦਾ ਸ਼ੱਕ ਹੈ। ਇਸ ਕਰਕੇ ਇਹਦਾ ਮੈਟਰ ਜਿਹੜਾ ਮੈਂ ਹਾਈ ਕੋਰਟ ਤੋਂ ਮੰਗ ਕੀਤੀ ਹੈ ਕਿ ਇਹ ਤੁਸੀਂ CBI ਨੂੰ ਸੌਂਪ ਦਿਓ ਤੇ CBI ਇਹਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਕਰੇ। ਔਰ ਇਹੀ ਮੰਗ ਮੇਰੀ ਸਾਡੇ ਮਾਣਯੋਗ CM ਸਾਹਿਬ ਤੋਂ ਵੀ ਹੈ ਪੰਜਾਬ ਦੇ, ਕਿ ਇਸ ਮੈਟਰ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਕਿਸ ਤਰ੍ਹਾਂ ਇਹੋ ਜਿਹੇ ਜਿਹੜੇ ਜਾਅਲੀ ਵਕੀਲ ਨੇ ਉਹ ਲੁਟੇਰਿਆਂ ਦੀ ਤਰ੍ਹਾਂ ਲੋਕਾਂ ਨੂੰ ਲੁੱਟਦੇ ਨੇ, ਜਿਹੜੇ ਵਕੀਲ ਨਾ ਹੋ ਕੇ ਵੀ ਆਪਣੇ ਆਪ ਨੂੰ ਵਕੀਲ ਦੇ ਤੌਰ ਤੇ ਪੇਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜਾ CM ਸਾਹਿਬ ਵੀ ਜਿਹੜਾ ਐਕਸ਼ਨ ਲੈਣ ਦੇ ਵਾਸਤੇ ਕੋਈ ਕਮੇਟੀ ਬਣਾ ਕੇ ਇਹਦੀ ਜਿਹੜੀ ਹੈ ਬੜੀ ਡੀਪ ਇਨਕੁਆਇਰੀ ਕਰਵਾਉਣ।
Ludhiana Live ਦੀ ਟਿੰਗਾ ਚੱਕ ਦੀ ਰਿਪੋਰਟ।